Tiwana Radio ਦੇ ਸਤਿਕਾਰਯੋਗ ਸਰੋਤਿਓ, ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਰਿਸ਼ਤਿਆਂ ਦੇ ਵਿੱਚ ਕੀ ਕੁਛ ਹੋ ਰਿਹਾ? ਇੱਕ ਭੂਆ ਜੇਲ੍ਹ ਭੇਜੀ ਗਈ ਜਾਂ ਸੁਧਾਰ ਘਰ ਭੇਜੀ ਗਈ, ਚੁਗਲੀ ਪੰਥੀ ਕਿੱਥੋਂ ਤੱਕ ਪਹੁੰਚ ਗਈ ਹੈ, ਇਸ ਬਾਰੇ ਸਰਕਾਰੀ ਸੰਸਥਾਵਾਂ, ਮਹਿਲਾ ਵਿਮਨ ਕਮਿਸ਼ਨ, ਦੇਸ਼ ਦੀਆਂ ਅਦਾਲਤਾਂ ਨੋਟਿਸ ਲੈਣ ਲੱਗੀਆਂ ਨੇ। ਚੁਗਲੀਆਂ ਕਿੱਡੀ ਖਾਸ ਸ਼ੈ ਹੁੰਦੀ ਹੈ, ਗੁਰਦਾਸ ਮਾਨ ਦਾ ਇੱਕ ਗੀਤ ਵੀ ਹੈ, ਪਰ ਇੱਕ ਭੂਆ ਨੂੰ ਚੁਗਲੀਆਂ ਕਰਨ ਦੀ ਬਿਨਾਹ 'ਤੇ ਸਜ਼ਾ ਹੋਈ ਹੈ। ਇਸ ਸਿਲਸਿਲੇ ਵਿੱਚ ਖਬਰ ਬੜੀ ਹੈਰਾਨੀਜਨਕ ਹੈ ਕਿ ਮੈਨੂੰ ਲੱਗਦਾ ਮੇਰੇ ਪੱਤਰਕਾਰੀ ਦੇ ਇਤਿਹਾਸ 'ਚ ਜਾਂ ਜਿੰਨੇ ਕੁ ਸਮਾਂ ਮੈਂ ਕੰਮ ਕੀਤਾ, ਪਹਿਲੀ ਵਾਰੀ ਹੈ ਕਿ ਭੂਆ ਆਪਣੇ ਭਤੀਜੇ ਦਾ ਘਰ ਪੱਟਦੀ ਸੀ। ਭੂਆ ਆਪਣੇ ਭਤੀਜੇ ਨੂੰ ਆਪਣੀ ਭਤੀਜ ਨੂੰ ਬਾਰੇ ਗਲਤ ਗੱਲਾਂ ਕਰਦੀ ਸੀ। ਸੋ ਇਸ ਮਾਮਲੇ 'ਚ ਇਹ ਫੂਫਸ ਬਲਦੀ ਹੋਈ ਅੱਗ 'ਤੇ ਫੂਸ ਪਾਉਂਦੀ ਸੀ, ਕਿਉਂਕਿ ਫੂਫਸ ਕਿਹਾ ਜਾਂਦਾ ਨਾ ਭੂਆ ਨੂੰ, ਹੈ ਨਾ, ਭੂਆ ਫੂਫੀ, ਫੂਫਸ, ਫੱਫਾ ਬਣਾ ਲਿਆ ਭੂ ਤੋਂ, ਹੈ ਨਾ, ਫੂਫੀ ਤੋਂ, ਹੈ ਨਾ। ਇਹ ਫੂਫਸ ਵੈਸੇ ਹਿੰਦੀ ਦਾ ਲਫ਼ਜ਼ ਹੈ, ਸਾਡੇ ਪੰਜਾਬ 'ਚ ਭੂਆ ਹੀ ਕਿਹਾ ਜਾਂਦਾ ਹੈ। ਇਹ ਆਮ ਬੁੜੀਆਂ ਕਹਿ ਦਿੰਦੀਆਂ ਫੂਫਸ ਨੂੰ ਆਹ ਸੂਟ ਲਾ ਦਿਓ ਭਾਈ, ਮਤਲਬ ਫੂਫਸ ਫੂਸ ਪਾਉਣੀ ਸੀ। ਰਿਸ਼ਤਿਆਂ 'ਚ ਬਹੁਤੇ ਰਿਸ਼ਤੇ ਸਾਡੇ ਫੂਸ ਹੀ ਪਾਉਂਦੇ ਨੇ। ਇਹ ਮਿਸਾਲ ਮਿਲੀ ਹੈ ਛੱਤੀਸਗੜ੍ਹ ਤੋਂ। ਛੱਤੀਸਗੜ੍ਹ ਦੇ ਮਹਿਲਾ ਕਮਿਸ਼ਨ ਨੇ ਇੱਕ ਮਹਿਲਾ ਦੇ ਟੌਰਚਰ ਦੇ ਮਾਮਲੇ 'ਚ ਮਾਮਲੇ ਦੀ ਸੁਣਵਾਈ ਦੇ ਦੌਰਾਨ ਹੈਰਾਨੀ ਵਾਲਾ ਫੈਸਲਾ ਕੀਤਾ, ਜਿਸ ਦੇ ਵਿੱਚ ਭੂਆ ਦੇ ਕਹਿਣ 'ਤੇ ਜਿਹੜਾ ਭਤੀਜਾ ਸੀ ਉਹ ਆਪਣੀ ਪਤਨੀ ਨੂੰ ਤੰਗ ਕਰਦਾ ਸੀ ਅਤੇ ਹੁਣ ਇਸ ਸਾਰੇ ਸਿਆਪੇ ਦੀ ਜੜ੍ਹ ਉਹ ਭੂਆ ਸੀ, ਜਿਸ ਨੂੰ ਇੱਕ ਮਹੀਨੇ ਲਈ ਨਾਰੀ ਨਿਕੇਤਨ ਦੇ ਵਿੱਚ ਭੇਜਿਆ ਗਿਆ ਕਿ ਇਸ ਭੂਆ ਨੂੰ ਨਾਰੀ ਨਿਕੇਤਨ ਜਾਣੀ ਇੱਕ ਤਰ੍ਹਾਂ ਦੀ ਜੇਲ੍ਹ ਕਾਰਗਰ 'ਚ ਰੱਖ ਕੇ ਇਹਨੂੰ ਸੁਧਾਰੋ, ਤਾਂ ਕਿ ਪਤੀ ਪਤਨੀ ਆਪਣੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਬਿਹਤਰ ਜਿਉਂ ਸਕਣ। ਜਾਣੀ ਚੁਗਲੀਆਂ ਵਾਲੀ ਜਿਹੜੀ ਸਰਵਿਸ ਉਹ ਬੰਦ ਕਰ ਦਿੱਤੀ। ਇਸ ਸਿਲਸਿਲੇ ਵਿੱਚ ਇਸ ਮਾਮਲੇ ਦੀ ਸੁਣਵਾਈ ਦੇ ਦੌਰਾਨ ਜਿਹੜੀ ਐਪਲੀਕੈਂਟ ਸੀ, ਉਸ ਮਤਲਬ ਔਰਤ ਸੀ ਜਿਸ ਨੂੰ ਉਸਦਾ ਪਤੀ ਕੁੱਟਮਾਰ ਕਰਦਾ ਸੀ ਆਪਣੀ ਭੂਆ ਦੇ ਕਹਿਣ 'ਤੇ, ਉਸ ਸਿਲਸਿਲੇ ਵਿੱਚ ਉਸ ਪਤੀ ਨੇ ਆਪਣੀ ਭੂਆ ਦੇ ਦੁਆਰਾ ਭੜਕਾਏ ਜਾਣ 'ਤੇ ਉਸ 'ਤੇ ਲਗਾਤਾਰ ਸਰੀਰਕ ਅਤੇ ਮਾਨਸਿਕ ਜ਼ੁਲਮ ਸ਼ੁਰੂ ਕੀਤੇ ਹੋਏ ਸਨ ਅਤੇ ਉਹ ਕਈ ਵਾਰ ਆਪਣੇ ਪਤੀ ਨੂੰ ਸਮਝਾ ਵੀ ਚੁੱਕੀ ਸੀ ਕਿ ਮੈਂ ਗਲਤ ਨਹੀਂ ਹਾਂ, ਤੇਰੀ ਭੂਆ ਬਿਨਾਂ ਵਜ੍ਹਾ ਮੇਰੇ ਨਾਲ ਲੱਗਦੀ ਹੈ ਅਤੇ ਮੇਰੇ ਖਿਲਾਫ ਤੈਨੂੰ ਗਲਤ ਜਾਣਕਾਰੀਆਂ ਦਿੰਦੀ ਹੈ। ਲੇਕਿਨ ਪਤੀ ਆਪਣੀ ਭੂਆ ਦੀ ਗੱਲ ਮੰਨਦਾ ਸੀ। ਉਹ ਕਹਿੰਦੇ ਆ ਨਾ ਇੱਕ ਮੁਹਾਵਰਾ ਕਿ ਭੂਆ ਭਤੀਜਾ ਇੱਕ ਗੋਤ, ਮਾਵਾਂ ਧੀਆਂ ਵੱਖਰਾ। ਜਾਣੀ ਭੂਆ ਅਤੇ ਭਤੀਜੇ ਦਾ ਇੱਕ ਗੋਤ ਹੁੰਦਾ ਹੈ ਅਤੇ ਜਿਹੜੀ ਉਹਦੀ ਮਾਂ ਹੁੰਦੀ ਹੈ, ਮਤਲਬ ਬਾਹਰੋਂ ਵਿਆਹ ਕੇ ਆਈ ਹੁੰਦੀ ਹੈ ਨਾ ਭਤੀਜੇ ਦੀ ਮਾਂ, ਮਤਲਬ ਭਰਜਾਈ ਤਾਂ ਬਾਹਰੋਂ ਆਈ ਹੈ ਨਾ, ਤਾਂ ਹੋਰ ਗੋਤ ਦੀ ਹੈ। ਸੋ ਇਸ ਕਰਕੇ ਇਹ ਨਾਤਾ ਜੋੜਿਆ ਜਾਂਦਾ ਕਿ ਭਤੀਜੇ ਦਾ ਭੂਆ ਨਾਲ ਆਪਣੀ ਮਾਂ ਨਾਲੋਂ ਜ਼ਿਆਦਾ ਸੰਬੰਧ ਹੋਣਾ ਚਾਹੀਦਾ, ਉਹਨਾਂ ਦਾ ਗੋਤ ਇੱਕ ਹੈ। ਜਾਣੀ ਬੰਦਾ ਆਪਣੀ ਮਾਂ ਦੀ ਨਾ ਮੰਨੇ, ਆਪਣੀ ਘਰ ਵਾਲੀ ਦਾ ਦੀ ਗੱਲ ਨਾ ਮੰਨੇ, ਆਪਣੀ ਭੂਆ ਦੀ ਗੱਲ ਮੰਨੇ। ਉੱਥੇ ਫਿਰ ਇਹ ਮੁਹਾਵਰਾ ਜੋੜਿਆ ਗਿਆ ਕਿ ਭੂਆ ਭਤੀਜਾ ਇੱਕ ਗੋਤ, ਮਾਂ ਪੁੱਤ ਦੇ ਵੱਖਰੇ।
ਕਿ ਭਾਈ ਤੇਰੀ ਨੇੜਤਾ ਗੋਤ ਪੱਖੋਂ ਜਾਂ ਤੇਰੇ ਰਿਸ਼ਤੇ ਪੱਖੋਂ ਭੂਆ ਨਾਲ ਜ਼ਿਆਦਾ ਹੈ। ਭੂਆ ਨੂੰ ਚਾਅ ਵੀ ਹੁੰਦਾ, ਬਾਪੂ ਮੰਜ ਮੱਝੀਆਂ ਦੇ ਸੰਗਲ ਫੜਾਵੇ ਤੇ ਭੂਆ ਵੀਰ ਘਰ ਪੁੱਤ ਜੰਮਿਆ। ਸੋ ਹੁਣ ਲਾਲੀ ਜੀ ਨੇ ਵੀ ਗੱਲ ਕੀਤੀ, ਭੂਆ ਦੇ ਨਾਲ ਜੇ ਫੁੱਫੜ ਜੁੜਦੇ ਤਾਂ ਕੰਮ ਕਹਾਣੀ ਹੋਰ ਖਰਾਬ ਹੋ ਜਾਂਦੀ ਹੈ। ਖੈਰ, ਹਾਸੀਆਂ ਖੇਡੀਆਂ ਨੇ। ਸਾਰੇ ਪੱਖਾਂ ਨੂੰ ਸੁਣਨ ਤੋਂ ਬਾਅਦ ਵਹਿਲਾ ਮਹਿਲਾ ਕਮਿਸ਼ਨ ਛੱਤੀਸਗੜ੍ਹ ਦੀ ਚੇਅਰਪਰਸਨ ਨੇ ਸਮਝਿਆ ਕਿ ਇਹ ਭੂਆ ਹੀ ਜ਼ਿਆਦਾ ਫੂਸ ਪਾਉਂਦੀ ਹੈ, ਇਹ ਫੂਫਸ ਹੀ ਫੂਸ ਪਾਉਂਦੀ ਹੈ। ਸੋ ਉਸ ਭੂਆ ਨੂੰ ਇੱਕ ਮਹੀਨਾ ਸੁਧਾਰਨ ਦੇ ਲਈ ਨਾਰੀ ਨਿਕੇਤਨ ਜਾਣੀ ਕਿ ਮਹਿਲਾਵਾਂ ਦੀ ਜੇਲ੍ਹ 'ਚ ਭੇਜਿਆ ਗਿਆ। ਪਤਨੀ ਨੂੰ ਤੰਗ ਕਰਨ ਦੀ ਬਿਨਾਹ 'ਤੇ ਤੇ ਬੱਚਿਆਂ ਨੂੰ ਵੀ ਮਾਂ ਤੋਂ ਖੋਹਣ ਦੀ ਬਿਨਾਹ 'ਤੇ ਇਹ ਐਕਸ਼ਨ ਲਿਆ ਗਿਆ। ਇਸ ਤੋਂ ਬਾਅਦ ਉਸ ਦੀ ਭੂਆ ਸੱਸ ਲਗਾਤਾਰ ਉਸ ਦੇ ਨਾਲ ਵਿਵਾਦ ਕਰਦੀ ਰਹਿੰਦੀ ਸੀ। ਇਹ ਵਿਵਾਦ ਇੱਕ ਵਾਰੀ ਇੰਨਾ ਵੱਧ ਗਿਆ ਕਿ ਪਤੀ ਨੂੰ ਜੇਲ੍ਹ ਵੀ ਜਾਣਾ ਪਿਆ ਆਪਣੀ ਘਰਵਾਲੀ ਦੀ ਕੁੱਟਮਾਰ ਦੀ ਬਿਨਾਹ 'ਤੇ। ਲੇਕਿਨ ਜੇਲ੍ਹ 'ਚੋਂ ਜ਼ਮਾਨਤ ਕਰਾ ਕੇ ਫੇਰ ਬਾਹਰ ਆ ਗਿਆ, ਫਿਰ ਵੀ ਉਹਦਾ ਵਿਵਹਾਰ ਆਪਣੀ ਪਤਨੀ ਪ੍ਰਤੀ ਨਹੀਂ ਬਦਲਿਆ, ਕਿਉਂਕਿ ਭੂਆ ਫਿਰ ਉਹਨੂੰ ਸਾਰੀ ਇਨਫੋਰਮੇਸ਼ਨ ਦਿੰਦੀ ਸੀ। ਸੋ ਕਈ ਵਾਰੀ ਘਰਾਂ ਦੇ ਵਿਵਾਦ ਇੱਥੋਂ ਤੱਕ ਵੀ ਪਹੁੰਚਦੇ ਨੇ, ਹਾਲਾਂਕਿ ਕੁਛ ਕਾਰਨਾਂ ਕਰਕੇ ਇਹ ਨਾ ਜਨਤਕ ਨਹੀਂ ਕੀਤੇ ਗਏ। ਦੂਸਰੇ ਪਾਸੇ ਵਫਾਦਾਰੀ ਦੀ ਗੱਲ ਲੈ ਲਓ। ਹੁਣ ਹਾਲਾਂਕਿ ਪਿਟਬੁਲ ਕੁੱਤੇ ਬਹੁਤ ਖਤਰਨਾਕ ਨੇ। ਕਰਨਾਟਕਾ ਦੇ ਹਸਨ ਜ਼ਿਲ੍ਹੇ ਦੀ ਖਬਰ ਹੈ ਕਿ ਇੱਕ ਪਿਟਬੁਲ ਕੁੱਤਾ ਜਿਸ ਦਾ ਨਾਂ ਭੀਮਾ ਸੀ, ਉਹ ਆਪਣੇ ਮਾਲਕ ਦੇ ਬੱਚਿਆਂ ਦੇ ਨੇੜੇ ਵਿਚਰ ਰਿਹਾ ਸੀ। ਇਸ ਦੌਰਾਨ ਇੱਕ ਕੋਬਰਾ ਸੱਪ ਨਿਕਲਿਆ ਤੇ ਉਹ ਬੱਚਿਆਂ 'ਤੇ ਹਮਲੇ ਕਰਨ ਦੀ ਤਾਕ ਦੇ ਵਿੱਚ ਸੀਗਾ। ਤਾਂ ਕੁੱਤੇ ਨੂੰ, ਕਿਉਂਕਿ ਇਹਨਾਂ ਦੀ ਸਮੈਲ ਸੈਂਸ ਬਹੁਤ ਹੁੰਦੀ ਹੈ, ਤਾਂ ਉਸ ਪਿਟਬੁਲ ਨੇ ਕੋਬਰਾ 'ਤੇ ਅਟੈਕ ਕਰ ਦਿੱਤਾ। ਕੋਬਰਾ ਨੇ ਇਸ ਦੌਰਾਨ ਉਸ ਨੂੰ ਡੰਗ ਮਾਰ ਦਿੱਤਾ, ਪਰ ਜਿੰਨੀ ਦੇਰ ਨੂੰ ਕੋਬਰਾ ਦਾ ਡੰਗ ਪਿਟਬੁਲ ਕੁੱਤੇ ਨੂੰ ਚੜ੍ਹਨਾ ਸੀ, ਓਨੀ ਦੇਰ ਦਸ ਪੰਦਰਾਂ ਮਿੰਟ ਤੱਕ ਕੋਬਰੇ ਤੇ ਕੁੱਤੇ ਦੀ ਲੜਾਈ ਦੇ ਵਿੱਚ ਉਸ ਪਿਟਬੁਲ ਕੁੱਤੇ ਭੀਮਾ ਨੇ ਉਸ ਸੱਪ ਨੂੰ ਜਿਹੜਾ ਹੈਗਾ ਦਸ ਬਾਰਾਂ ਪੰਦਰਾਂ ਟੁਕੜਿਆਂ ਦੇ ਵਿੱਚ ਕੱਟ ਕੇ ਮਾਰ ਦਿੱਤਾ। ਪਰ ਇਸ ਦੌਰਾਨ ਇਸ ਪਿਟਬੁਲ ਭੀਮਾ ਨੂੰ ਸੱਪ ਦਾ ਜ਼ਹਿਰ ਚੜ੍ਹ ਚੁੱਕਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਕੁੱਤੇ ਵਾਕਈ ਵਫਾਦਾਰ ਵੀ ਹੁੰਦੇ ਨੇ। ਤੇ ਉਧਰ ਬੰਗਲੌਰ ਤੋਂ ਖਬਰ ਹੈ ਕਿ ਬੰਗਲੌਰ ਦੇ ਵਿੱਚ ਐਸ ਸਤੀਸ਼ ਨਾਂ ਦੇ ਇੱਕ ਬੰਦੇ ਨੇ ਪੰਜਾਹ ਕਰੋੜ ਰੁਪਏ ਦੇ ਵਿੱਚ ਇੱਕ ਦੁਰਲੱਭ ਵੋਲਫ ਡੌਗ ਖਰੀਦਿਆ, ਭੇੜੀਆ ਕੁੱਤਾ। ਇਸ ਬਰੀਡ ਦੇ ਕੁੱਤੇ ਦੁਨੀਆ ਦੇ ਵਿੱਚੋਂ ਸਭ ਤੋਂ ਮਹਿੰਗੀ ਨਸਲ ਦੇ ਕੁੱਤੇ ਨੇ। ਇਹ ਕੁੱਤਾ ਭੇੜੀਏ ਤੇ ਕਕੇਸ਼ੀਅਨ ਸ਼ੈਫਰਡ ਦਾ ਜਿਹੜਾ ਕ੍ਰਾਸ ਬਰੀਡ ਹੈ। ਮੰਨਿਆ ਜਾਂਦਾ ਕਿ ਇਸ ਬਰੀਡ ਦਾ ਇਹ ਪਹਿਲਾ ਕੁੱਤਾ ਹੈ। ਸਤੀਸ਼ ਦੇ ਕੋਲ ਪਹਿਲਾਂ ਡੇਢ ਸੌ ਤੋਂ ਜ਼ਿਆਦਾ ਵੱਖ-ਵੱਖ ਨਸਲਾਂ ਦੇ ਕੁੱਤੇ ਨੇ। ਐਸ ਸਤੀਸ਼ ਜੋ ਬੰਗਲੌਰ ਦੇ ਵਿੱਚ ਰਹਿੰਦਾ ਹੈ, ਡੌਗ ਲਵਰ ਹੈ, ਉਸ ਨੇ ਦੱਸਣਾ ਕਿ ਇਸ ਨੂੰ ਕੁੱਤੇ ਪਾਲਣ ਦਾ ਬਹੁਤ ਸ਼ੌਕ ਹੈ, ਇਸ ਕਰਕੇ ਇਹ ਕੁੱਤਾ ਉਸਨੇ ਪੰਜਾਹ ਕਰੋੜ ਰੁਪਏ ਦੇ ਵਿੱਚ ਖਰੀਦਿਆ।
ਕੈਟ ਬੌਬ ਓਕਾਮੀ ਨਾਂ ਦੇ ਇੱਕ ਜਿਹੜਾ ਦੁਰਲੱਭ ਵੁਲਫ ਡੌਗ ਹੈ, ਉਸ ਨੂੰ ਉਸਨੇ ਖਰੀਦਿਆ ਪੰਜਾਹ ਕਰੋੜ ਰੁਪਏ ਦੇ ਵਿੱਚ। ਤੁਸੀਂ ਵੇਖੋ ਕਿ ਕੁੱਤਿਆਂ ਦੀ ਕੀਮਤ ਕਿੰਨੀ ਕਿੰਨੀ ਹੈ, ਅੱਧੇ ਅਰਬ ਦਾ। ਸੋ ਇੱਕ ਪਾਸੇ ਆ ਵਿਚਾਰੇ ਗਲੀਆਂ ਵਾਲੇ ਨੇ ਜਿਹੜੇ ਲੋਕਾਂ ਲਈ ਸਮੱਸਿਆ ਬਣੇ ਹੋਏ ਨੇ। ਉਧਰ ਭਾਰਤ ਦੀ ਸਥਿਤੀ ਦੀ ਗੱਲ ਕਰੀਏ ਤਾਂ ਆਪਣੇ ਭਾਰਤ ਸਾਹਿਬ ਹੋਰਾਂ ਦਾ ਮੁਲਕ ਫਿਨਲੈਂਡ ਲਗਾਤਾਰ ਅੱਠਵੇਂ ਅੱਠਵੇਂ ਸਾਲ ਸਭ ਤੋਂ ਖੁਸ਼ਹਾਲ ਦੇਸ਼ ਹੈ। ਆਕਸਫੋਰਡ ਯੂਨੀਵਰਸਿਟੀ ਦੀ ਵੈਲਬੀਇੰਗ ਰਿਸਰਚ ਦੇ ਵਿੱਚ ਇਹ ਰਿਪੋਰਟ ਸਾਹਮਣੇ ਆਈ ਹੈ। ਭਾਰਤ ਇੱਕ ਸੌ ਅਠਾਰ੍ਹਵੇਂ ਨੰਬਰ ਤੇ। ਇਸ ਦੌਰਾਨ ਦੁਨੀਆ ਦੇ ਸਭ ਤੋਂ ਖੁਸ਼ਹਾਲ ਦੇਸ਼ਾਂ ਦੇ ਵਿੱਚ ਫਿਨਲੈਂਡ ਲਗਾਤਾਰ ਅੱਠਵੀਂ ਵਾਰ ਟੌਪ ਤੇ ਰਿਹਾ। ਖੁਸ਼ੀ ਦੇ ਦਸ ਅੰਕਾਂ ਦੇ ਵਿੱਚ ਫਿਨਲੈਂਡ ਨੂੰ ਔਸਤਨ ਸੱਤ ਪੁਆਇੰਟ ਸੱਤ ਅੰਕ ਮਿਲੇ ਨੇ, ਜੋ ਸਾਲਾਨਾ ਔਸਤ ਪੰਜ ਪੁਆਇੰਟ ਛੇ ਨਾਲੋਂ ਬਹੁਤ ਜ਼ਿਆਦਾ ਨੇ। ਇੱਕ ਸੌ ਸੰਤਾਲੀ ਦੇਸ਼ਾਂ ਦੀ ਇਸ ਰੈਂਕਿੰਗ ਦੇ ਵਿੱਚ ਭਾਰਤ ਖੁਸ਼ਹਾਲੀ ਦੇ ਮਾਮਲੇ 'ਚ ਇੱਕ ਸੌ ਅਠਾਰ੍ਹਵੇਂ ਸਥਾਨ ਤੇ ਹੈ। ਪਿਛਲੇ ਸਾਲ ਭਾਰਤ ਇੱਕ ਸੌ ਛੱਬੀਵੇਂ ਸਥਾਨ ਤੇ ਸੀ, ਯਾਨੀ ਅੱਠ ਅੰਕ ਭਾਰਤ ਨੇ ਆਪਣੇ ਆਪ ਨੂੰ ਸੁਧਾਰਿਆ। ਮੋਦੀ ਸਾਹਿਬ ਨੂੰ ਸਿਹਰਾ ਜਾਂਦਾ ਇਹਦਾ। ਇੱਕ ਸਾਲ ਦੇ ਵਿੱਚ ਭਾਰਤ ਦੀ ਰੈਂਕਿੰਗ ਦੇ ਵਿੱਚ ਅੱਠ ਪੌੜੀਆਂ ਚੜ੍ਹਨ ਨਾਲ ਜੋ ਸੁਧਾਰ ਹੋਇਆ। ਆਕਸਫੋਰਡ ਯੂਨੀਵਰਸਿਟੀ ਦੀ ਵੈਲਬੀਇੰਗ ਰਿਸਰਚ ਸੈਂਟਰ ਨੇ ਵਰਲਡ ਹੈਪੀਨੈਸ ਰਿਪੋਰਟ ਵੀਹ ਸੌ ਪੱਚੀ ਦੇ ਵਿੱਚ ਪਾਕਿਸਤਾਨ ਨੂੰ ਇੱਕ ਸੌ ਨੌਵਾਂ ਸਥਾਨ ਦਿੱਤਾ ਹੈ। ਰਿਪੋਰਟ ਦੇ ਮੁਤਾਬਕ ਖੁਸ਼ਹਾਲੀ ਸਿਰਫ ਆਰਥਿਕ ਵਿਕਾਸ ਦੇ ਨਾਲ ਹੀ ਤੈਅ ਨਹੀਂ ਹੁੰਦੀ, ਬਲਕਿ ਇਸ ਦੇ ਨਾਲ ਲੋਕਾਂ ਦਾ ਆਪਸੀ ਭਰੋਸਾ ਤੇ ਸਮਾਜਿਕ ਜੁੜਾਓ, ਇੱਕ ਦੂਸਰੇ ਨਾਲ ਮਿਲਵਰਤਨ, ਸਾਂਝਾਂ ਵੀ ਇਸ ਦੇ ਵਿੱਚ ਗਿਣੀਆਂ ਜਾਂਦੀਆਂ ਨੇ। ਦੇਸ਼ਾਂ ਦੀ ਰੈਂਕਿੰਗ ਉਹਨਾਂ ਜਵਾਬਾਂ 'ਤੇ ਆਧਾਰਿਤ ਹੈ ਜੋ ਲੋਕ ਉਦੋਂ ਦਿੰਦੇ ਨੇ ਜਦੋਂ ਉਹਨਾਂ ਨੂੰ ਖੁਦ ਦੇ ਜੀਵਨ ਬਾਰੇ ਪੁੱਛਿਆ ਜਾਂਦਾ ਹੈ। ਇਸ ਅਧਿਐਨ ਦੇ ਵਿੱਚ ਗੈਲਪ ਅਤੇ U N Sustainable Development Solution Network ਦੀ ਵੀ ਹਿੱਸੇਦਾਰੀ ਹੈ। ਇਸ ਖੁਸ਼ੀ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਵਿਸ਼ੇ ਨੇ, ਇਸ ਰਿਪੋਰਟ ਦੇ ਮੁਤਾਬਕ ਦੂਸਰਿਆਂ ਦੇ ਨਾਲ ਇਕੱਠਿਆਂ ਭੋਜਨ ਕਰਨਾ, ਸਮਾਜਿਕ ਸਮਰਥਨ ਦੇ ਲਈ ਕਿਸੇ 'ਤੇ ਨਿਰਭਰ ਹੋਣਾ ਤੇ ਪਰਿਵਾਰ ਦਾ ਆਕਾਰ ਆਪਣੀ ਖੁਸ਼ੀ ਨੂੰ ਪ੍ਰਭਾਵਿਤ ਕਰਦੇ ਨੇ। ਉਦਾਹਰਨ ਦੇ ਤੌਰ 'ਤੇ ਮੈਕਸੀਕੋ ਤੇ ਯੂਰਪ ਦੇ ਵਿੱਚ ਚਾਰ ਜਾਂ ਪੰਜ ਲੋਕਾਂ ਦਾ ਪਰਿਵਾਰ ਖੁਸ਼ੀ ਦਾ ਉੱਚਤਮ ਲੈਵਲ ਹੈ। ਸਮਾਜਿਕ ਸਹਾਇਤਾ ਦੇ ਲਈ ਮਦਦ ਦੀ ਉਮੀਦ ਵੀ ਘਟ ਰਹੀ ਹੈ। ਦੁਨੀਆ ਦੇ ਲਗਭਗ ਹਰ ਪੰਜਵੇਂ ਗੱਭਰੂ ਦੇ ਵਿੱਚ ਕੋਈ ਸਮਾਜਿਕ ਨੂੰ ਕੋਈ ਸਮਾਜਿਕ ਮਦਦ ਨਹੀਂ ਮਿਲਦੀ। ਵੀਹ ਸੌ ਤੇਈ ਦੇ ਵਿੱਚ ਦੁਨੀਆ ਭਰ ਦੇ ਉੱਨੀ ਫੀਸਦੀ ਨੌਜਵਾਨਾਂ ਨੇ ਦੱਸਿਆ ਸੀ ਕਿ ਉਹਨਾਂ ਕੋਲ ਕੋਈ ਵੀ ਅਜਿਹਾ ਵਿਅਕਤੀ ਨਹੀਂ ਹੈ ਜਿਸ ਨਾਲ ਉਹ ਸਮਾਜਿਕ ਜਿਸ ਤੋਂ ਉਹ ਸਮਾਜਿਕ ਸਹਾਇਤਾ ਦੇ ਲਈ ਭਰੋਸਾ ਕਰ ਸਕਣ, ਯਾਨੀ ਕੋਈ ਉਹਨਾਂ ਦਾ ਸੰਗੀ ਸਾਥੀ ਨਹੀਂ ਹੈ। ਵੀਹ ਸੌ ਛੇ ਦੀ ਤੁਲਨਾ ਦੇ ਵਿੱਚ ਇਹ ਉਨਤਾਲੀ ਫੀਸਦੀ ਜ਼ਿਆਦਾ ਹੈ, ਯਾਨੀ ਕਿਸੇ ਨੂੰ ਕਿਸੇ 'ਤੇ ਭਰੋਸਾ ਨਹੀਂ ਕਿ ਫਲਾਣਾ ਮੇਰੇ ਕਦੇ ਕੰਮ ਆਜੂ, ਇਹ ਭਰੋਸਾ ਟੁੱਟ ਰਿਹਾ। ਸੋ ਇਸ ਇਸ ਦੌਰਾਨ ਇਹ ਰੈਂਕਿੰਗ ਹੈ ਤੇ ਸੈਣੀ ਸਾਹਿਬ ਕਾਫੀ ਦੇਰ ਦੇ ਹੋਲਡ ਤੇ ਨੇ, ਮੈਂ ਤਾਂ ਹੋਲਡ ਕਰਕੇ ਭੁੱਲ ਗਿਆ, ਖੈਰ ਕੰਪਲੀਟ ਕਰਦਾ ਮੈਂ। ਇਸ ਸਕੋਰ ਦੇ ਵਿੱਚ ਫਿਨਲੈਂਡ ਸੱਤ ਪੁਆਇੰਟ ਸੱਤ ਅੰਕਾਂ ਨਾਲ ਪਹਿਲੇ ਸਥਾਨ ਤੇ ਹੈ, ਡੈਨਮਾਰਕ ਸੱਤ ਪੁਆਇੰਟ ਬਵੰਜਾ ਨਾਲ ਦਸ ਚੋਂ ਦੂਸਰੇ ਸਥਾਨ ਤੇ ਹੈ, ਆਈਸਲੈਂਡ ਸੱਤ ਪੁਆਇੰਟ ਬਵੰਜਾ ਅੰਕਾਂ ਦੇ ਨਾਲ ਤੀਜੇ ਨੰਬਰ ਤੇ ਹੈ, ਸਵੀਡਨ ਸੱਤ ਪੁਆਇੰਟ ਚੌਂਤੀ ਦੇ ਨਾਲ ਚੌਥੇ ਸਥਾਨ ਤੇ ਹੈ। ਸਭ ਤੋਂ ਦੁਖੀ ਮੁਲਕ ਨੇ ਅਫਗਾਨਿਸਤਾਨ ਇੱਕ ਸੌ ਛੱਤੀਵੇਂ ਨੰਬਰ, ਇੱਕ ਸੌ ਸੰਤਾਲੀਵੇਂ ਨੰਬਰ ਤੇ, ਸਿਓਰਾਲਾਈਨ ਇੱਕ ਸੌ ਛਿਆਲੀਵੇਂ ਨੰਬਰ ਤੇ, ਲੈਬਨਾਨ ਇੱਕ ਸੌ ਪੰਤਾਲੀਵੇਂ ਨੰਬਰ ਤੇ ਤੇ ਮਲਾਵੀ ਇੱਕ ਸੌ ਛਿਆਲੀਵੇਂ ਨੰਬਰ ਤੇ ਹੈ ਤੇ ਭਾਰਤ ਇੱਕ ਸੌ ਛੱਬੀਵੇਂ ਨੰਬਰ ਤੋਂ ਇੱਕ ਸੌ ਅਠਾਰ੍ਹਵੇਂ ਨੰਬਰ ਤੇ ਹੋ ਗਿਆ। ਕੁੰਭ ਦਾ ਅਸਰ ਹੋ ਗਿਆ। ਸੈਣੀ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ। ਸੌਰੀ
ਹਾਂਜੀ Tiwana ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਖੰਗੂਰਾ ਮਾਰਿਆ, ਮੈਂ ਕਿਹਾ ਫੋਨ 'ਚੋਂ ਆਵਾਜ਼ ਆਉਂਦੀ ਹੈ, ਕੋਈ ਸੱਜਣ ਹੋਲਡ ਤੇ ਹੈ, ਮੈਂ ਤਾਂ ਭੁੱਲ ਹੀ ਗਿਆ ਸੀ।
ਠੀਕ ਹੈ ਜੀ। Tiwana ਸਾਹਿਬ, ਪਹਿਲਾਂ ਤਾਂ ਮੈਂ ਨਾ ਰੱਬ ਦਾ ਸ਼ੁਕਰੀਆ ਕਰਦਾ ਆ ਕਿ ਰੱਬ ਨੇ ਨਾ ਲਾਲੀ ਟੌਹੜਾ ਸਾਹਿਬ ਨੂੰ ਡੀਐਸਪੀ ਦਾ ਰੈਂਕ ਉੱਤੋਂ ਦੇ ਕੇ ਭੇਜਿਆ ਆ।
ਜੀ
ਪਰਸਨੈਲਿਟੀ ਇਦਾਂ ਦੀ ਹੈਗੀ ਆ ਕਿ ਦੇਖਣ ਨੂੰ ਲੋਕੀ ਪਰਮਾਤਮਾ ਨੇ ਇਦਾਂ ਦੀ ਦਿੱਤੀ ਆ ਕਿ ਅਗਲੇ ਨੂੰ ਲੱਗਦਾ ਵੀ ਇਹ ਡੀਐਸਪੀ ਤਾਂ ਘੱਟੋ ਘੱਟ ਹੈਗਾ ਹੀ ਆ ਨਾ।
ਬਿਲਕੁਲ, ਨੇਤਾ ਲੱਗਦਾ ਪੂਰਾ, ਬਿਆਸ ਵਾਲੇ ਡਿੰਪੇ ਦਾ ਭਰਾ ਲੱਗਦਾ।
ਹਾਂਜੀ ਬਿਲਕੁਲ ਜੀ ਬਿਲਕੁਲ। ਦੂਜੀ ਬੇਨਤੀ ਇਹ ਆ ਜੀ ਕਿ Tiwana ਸਾਹਿਬ ਤੁਸੀਂ ਜਾਂ ਤਾਂ ਪਰਸਨਲੀ ਜਿਹੜਾ ਹੈਗਾ ਨਾ ਪੁਲਿਸ ਵਾਲੇ ਕੋਈ ਅਫਸਰਾਂ ਨਾਲ ਕਿਤੇ ਸ਼ਾਮਾਂ ਨਹੀਂ ਗੁਜ਼ਾਰੀਆਂ ਕਿਤੇ।
ਹੂੰ ਨਹੀਂ, ਮੈਂ ਇਹਨਾਂ ਦੇ ਵਿਵਹਾਰ ਤੋਂ ਪਰੋਂ ਪੂਰਾ ਜਾਣੂ ਹਾਂ, ਪਰ ਮੈਂ ਓਵਰਆਲ ਜਿਹੜਾ ਬਾਅਦ ਦੇ ਵਿੱਚ ਜੋ ਸਥਿਤੀ, ਜੋ ਇਸ ਕਾਂਡ ਦਾ ਪੰਜਾਬ ਪੁਲਿਸ 'ਤੇ ਅਸਰ ਪੈਂਦਾ, ਮੈਂ ਉਸ ਨੂੰ ਦੂਰੋਂ ਵੇਖਦਾ, ਇਸ ਕਰਕੇ ਮੈਂ ਕਹਿ ਰਿਹਾ ਸਾਰਾ ਕੁਛ ਇਸ ਦੇ ਵਿੱਚ।
ਨਹੀਂ ਸਰ, ਮੈਂ ਨਹੀਂ Tiwana ਸਾਹਿਬ, ਨਹੀਂ ਜੀ Tiwana ਸਾਹਿਬ, ਹੁੰਦਾ ਕੀ ਆ ਜੀ,
ਹੂੰ
ਮੈਂ ਇੱਕ ਪੁਲਿਸ ਵਾਲੇ ਨਾਲ ਆਫੀਸਰ ਸੀਗਾ ਜੀ, ਉਹਨਾਂ ਨਾਲ ਮੈਂ ਮਹੀਨਾ ਡੇਢ ਮਹੀਨਾ ਜਿਹੜਾ ਹੈਗਾ ਉਹਨਾਂ ਦੀਆਂ ਸ਼ਾਮਾਂ ਦੇਖੀਆਂ ਆਈਆਂ ਜੀ। ਸ਼ਾਮ ਨੂੰ ਇਹ ਪਿਕਨਿਕ ਦੇ ਮੂਡ ਦੇ ਵਿੱਚ ਹੁੰਦੇ ਆ ਜੀ ਪੂਰੇ।
ਨਹੀਂ, ਉਹ ਆਓ ਤਾਂ ਪੈਗ ਸ਼ੈਗ ਤਾਂ ਲਾਉਂਦੇ ਆ, ਟੈਨਸ਼ਨ 'ਚ ਪੈਗ ਸ਼ੈਗ ਕੌਣ ਨਹੀਂ ਲਾਉਂਦਾ। ਠੀਕ ਹੈ, ਤੁਸੀਂ
ਦੁਪਹਿਰ ਤੋਂ ਬਾਅਦ ਤਾਂ ਚੱਲ ਪੈਂਦਾ ਜੀ ਵੀ ਅੱਜ ਕੀ ਖਾਣਾ ਕੀ ਬਣਾਈਏ, ਵੀ ਅੱਜ ਕਿੱਦਾਂ ਕੀ ਕਰਨਾ, ਵੀ ਅੱਜ ਕੀ ਪ੍ਰੋਗਰਾਮ ਹੈ ਜੀ।
ਨਹੀਂ, ਤੁਸੀਂ ਤੁਸੀਂ ਨਹੀਂ ਲਾਉਂਦੇ, ਪਰ ਉੱਦਾਂ ਹੀ ਅਸਲ 'ਚ ਉਹ ਸਾਰੇ ਇਨਕਾਊਂਟਰ 'ਚੋਂ ਆ ਰਹੇ ਸੀ ਅਤੇ ਹੋਸਪਿਟਲ ਉਹਦੇ ਆਪਣਾ ਉਹਨਾਂ ਦੇ ਸਾਥੀ ਸੀ, ਉੱਥੇ ਉਹ ਜਾ ਰਹੇ ਸੀ, ਉੱਥੋਂ ਇਹ ਸਾਰਾ ਕਹਾਣੀ, ਉੱਥੇ ਉਹ ਢਾਬੇ 'ਤੇ ਰੁਕੇ ਰਹਿ ਕੇ ਉੱਥੇ ਪਾਰਕਿੰਗ ਨੂੰ ਲੈ ਕੇ ਵਿਵਾਦ ਹੋ ਗਿਆ। ਪਰ ਤੁਸੀਂ ਵੇਖੋ, ਮੈਂ ਨਹੀਂ ਕਹਿੰਦਾ, ਇਹ ਚਾਰੇ ਅਫਸਰਾਂ ਬਾਰੇ ਆਪਣੇ ਸਰੋਤਿਆਂ ਦੀ ਰਿਪੋਰਟ ਦੇਖ ਲਓ ਤੁਸੀਂ। ਹਾਲਾਂਕਿ ਮੈਂ ਇਹਨਾਂ ਨੂੰ ਕਦੇ ਨਹੀਂ ਮਿਲਿਆ, ਮੈਂ ਜਿੰਨਾ ਕੁ ਵੀ ਇਹਨਾਂ ਨੂੰ ਮਿਲਿਆ ਵੀ ਇਹਨਾਂ ਨੇ ਦੋ ਤਿੰਨ ਦੋ ਕੰਮ ਹੈਰੀ ਬੋਪਾਰਾ ਨੇ ਮੇਰੇ ਵਿਰੁੱਧ ਹੀ ਕੀਤੇ ਆ, ਉਹ ਗੱਲ ਨਹੀਂ ਹੈਗੀ, ਅਤੇ ਨਾ ਹੀ ਮੈਂ ਇਹਨਾਂ ਤੋਂ ਕੋਈ ਕੰਮ ਕਰਾਉਣਾ ਕਦੇ।
Tiwana ਸਾਹਿਬ ਮੇਰੀ
ਪਰ ਮੈਂ ਇੱਕ ਮੇਰਾ as a journalist, as a Punjabi ਮੇਰਾ ਨਜ਼ਰੀਆ ਜਿਹੜਾ ਕਿ ਹੋਣਾ ਚਾਹੀਦਾ ਨਿਰਪੱਖ ਜਰਨਲਿਜ਼ਮ 'ਚ।
ਮੈਂ ਮੰਨ
ਜੀ।
Tiwana ਸਾਹਿਬ ਮੇਰੀ ਬੇਨਤੀ ਸੁਣੋ ਜੀ, ਮੈਂ ਘਟਨਾ ਸੁਣਾਉਣਾ ਤੁਹਾਨੂੰ ਬੜੀ ਜੀ।
ਹੂੰ
ਮੇਰਾ ਭਾਂਜਾ ਆਰਮੀ ਆਫੀਸਰ ਮੇਜਰ ਜੀ, ਹਾਂਜੀ, ਇੱਕ ਫਾਲਸ ਐਪਲੀਕੇਸ਼ਨ ਗਈ ਜੀ, ਮੈਂ ਉਹਦੇ ਨਾਲ ਚਲਾ ਗਿਆ ਤੇ ਇੱਦਾਂ ਕਰਕੇ ਆ ਜੀ, ਉਹਨੂੰ ਵੀ ਪਤਾ ਸਾਹਮਣੇ ਬੈਠੇ ਬੰਦੇ ਨੂੰ ਵੀ ਹਾਂ ਜੀ ਵੀ ਇਹ ਉੱਥੇ ਆ ਮੇਜਰ ਹੈਗਾ ਆਰਮੀ ਦੇ ਵਿੱਚ।
ਹੂੰ ਹੂੰ
ਮੈਨੂੰ ਉਹਨੂੰ ਕਹਿੰਦਾ ਵੀ ਤੂੰ ਆਫੀਸਰ ਆ, ਕਾਹਦੀ ਤੁਹਾਡੀ ਅਫਸਰੀ ਕਹਿੰਦਾ, ਗੇਟ ਤੋਂ ਬਾਹਰ ਕਹਿੰਦਾ ਤੁਹਾਨੂੰ ਕੁੱਤਾ ਨਹੀਂ ਪੁੱਛਦਾ।
ਹੂੰ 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 ਇਹ ਮਾੜਾ ਮਾੜੀ ਗੱਲ ਹੈ ਇਹ ਕਹਿਣਾ।
ਹਾਂਜੀ, ਅੱਛਾ ਜੀ, ਮੈਂ ਆ ਕਹਿੰਦਾ ਆਹ ਤਿੰਨ ਸਟਾਰ ਲਾ ਕੇ ਕਹਿੰਦਾ ਜਿੱਥੇ ਮਰਜ਼ੀ ਪੰਜਾਬ 'ਚ ਚੱਲ ਜਾ, ਸਲੂਟਾਂ ਪੈਂਦੀਆਂ।
ਹੂੰ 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 ਉਹ ਤਾਂ ਫੁਕਰਾ ਪਾਣਾ ਨਾ, ਉਹ ਤਾਂ ਬੇਵਕੂਫੀ ਹੈ।
ਅੱਛਾ ਜੀ, ਮੈਂ ਅੱਛਾ ਨਾਲ ਕਹਿੰਦਾ ਗੁੱਸਾ ਨਾ ਕਰਿਓ, ਵੈਸੇ ਗੁੱਸਾ ਨਾ ਕਰਿਓ। ਅੱਛਾ ਜੀ, ਮੈਂ ਬੈਠਾ ਸੀ, ਮੈਂ ਸੁਣਦਾ ਸੀ, ਉਹ ਮੈਂ ਕਿਹਾ ਸਾਰੇ ਨੂੰ ਛੱਡੋ ਤੁਸੀਂ, ਮੈਂ ਹੈਗਾ ਵਕੀਲ ਤੇ ਇਸ ਐਪਲੀਕੇਸ਼ਨ ਤੇ ਕਿਸੇ ਨੇ ਅੰਦਰ ਨਹੀਂ ਜਾਣਾ।
ਹੂੰ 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 ਹੂੰ
ਕਹਿੰਦਾ ਕੀ ਮਤਲਬ, ਮੈਂ ਪਰਚਾ ਨਹੀਂ ਦੇ ਸਕਦਾ?
ਹੂੰ ਹੂੰ
ਮੈਂ ਕਿਹਾ ਤੁਸੀਂ ਦੇਣਾ ਨੀਗਾ।
ਹੂੰ
ਕਹਿੰਦਾ ਕਿਉਂ ਨਹੀਂ ਮੈਂ ਦੇ ਸਕਦਾ?
ਹੂੰ
ਮੈਂ ਕਿਹਾ ਜੀ ਗੱਲ ਏਦਾਂ ਹੈਗੀ ਵੀ ਇਹ ਤੁਸੀਂ ਇਸ ਕਰਕੇ ਨਹੀਂ ਦੇ ਸਕਦੇ ਕਿ ਮੈਂ ਪੈਸੇ ਖਰਚਣੇ ਆ।
ਹੂੰ
ਮੈਂ ਹੈਗਾ ਵਕੀਲ, ਮੈਂ ਕਿਹਾ ਪੈਂਤੀ ਸਾਲ ਹੋ ਗਏ ਮੈਨੂੰ ਪ੍ਰੈਕਟਿਸ ਕਰਦੇ ਨੂੰ, ਤੇ ਮੈਨੂੰ ਕੀ ਨਹੀਂ ਪਤਾ।
ਹੂੰ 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 ਹੂੰ
ਹਾਂਜੀ, ਤੁਸੀਂ ਲੈਣੇ ਆ ਤੁਸੀਂ ਲੈ ਲਓ, ਨਹੀਂ ਤਾਂ ਮੈਂ ਅੱਗੇ ਦੇ ਦੇਣੇ ਹੈਗੇ ਆ। ਨਾ ਆਊਗਾ ਤੂੰ ਕਰ ਦੇਂਗਾ, ਮੈਂ ਐਂਟੀਸਪੇਟਰੀ ਕਰਾ ਲੂੰਗਾ ਪੈਸੇ ਦੇ ਕੇ।
ਹੂੰ
ਕਹਿੰਦਾ ਕਿੰਨੇ ਦੇਣੇ ਆ? ਮੈਂ ਕਿਹਾ ਆਹ ਹੋਈ ਨਾ ਗੱਲ, ਮੈਂ ਕਿਹਾ ਹੁਣ ਦੱਸ ਤੂੰ।
ਹੂੰ
ਹਾਂਜੀ ਸਰ, ਇਹਨਾਂ ਨੂੰ ਇਹ ਇਹ ਜਦੋਂ ਕੋਈ ਹੁੰਦਾ ਨਾ, ਉਹ ਉਹ ਕਰਨਲ ਸੀਗਾ ਜੀ, ਉਹਨੂੰ ਆਪਣੀ ਅਫਸਰੀ ਦਾ ਹੈਗਾ ਸੀਗਾ ਜੀ, ਇਹਦੇ ਵਿੱਚ ਮੈਂ ਕਲੀਨ ਚਿੱਟ ਨਹੀਂ ਦਿੰਦਾ। ਉਹਨੂੰ ਇਹ ਸੀ ਕਿ ਮੈਂ ਅਫਸਰ ਆ ਵੀ ਮੈਨੂੰ ਪੁਲਿਸ ਵਾਲੇ ਕੀ ਕਹਿ ਸਕਦੇ ਹੈਗੇ।
ਹਾਂ, ਉਹ ਕਲੈਸ਼ ਹੋਇਆ, ਅਹੁਦਿਆਂ ਦਾ ਕਲੈਸ਼ ਹੋਇਆ।
ਹਾਂਜੀ, ਮੈਂ ਡੀਆਈਜੀ ਦੇ ਰੈਂਕ ਮੈਂ ਡੀਆਈਜੀ ਦੇ ਰੈਂਕ ਦਾ ਆ ਤੇ ਇਹ ਜਿਹੜੇ ਹੈਗੇ ਆ ਉਹ ਅੱਗਿਓਂ ਆਏ ਸੀ। ਤੇ ਤੀਜੀ ਇੱਕ ਮੇਰੀ ਜਿਹੜੀ ਹੈਗੀ ਆ ਇਨਰ ਜਿਹੜੀ ਹੈਗੀ ਨਾ, ਇੱਕ ਕਹਿੰਦੇ ਬੰਦੇ ਦੀ ਇਨਰ ਜਿਹੜੀ ਹੈਗੀ ਆ ਉਹ ਸੋਲ ਜਿਹੜੀ ਆ ਨਾ, ਉਹ ਵੀ ਕੁਛ ਕਹਿੰਦੀ ਹੁੰਦੀ ਆ।
ਹੂੰ
Tiwana ਸਾਹਿਬ, ਉਹ ਐਨਕਾਊਂਟਰ ਗਲਤ ਹੋਇਆ ਜੀ।
ਹੂੰ
ਉਹਦੇ ਵਿੱਚ ਜਿਹੜਾ ਹੈਗਾ ਆ ਕੋਈ ਜਿਹੜਾ ਹਿਡਨ ਬੰਦਾ ਆ ਨਾ ਜੀ, ਜਿਹੜਾ ਪਿੱਛੇ ਕਨਸਪੀਰੇਟਰ ਆ, ਉਹ ਉਹ ਉਹਦਾ ਪਤਾ ਹੀ ਨਹੀਂ ਲੱਗਿਆ ਜੀ।
ਹੂੰ
ਜਾਂ ਕੋਈ ਕ੍ਰਾਸ ਫਾਇਰਿੰਗ ਹੋਈ ਹੁੰਦੀ ਜਾਂ ਤਾਂ ਇਦਾਂ ਕਰਕੇ ਹੈਗਾ ਜੀ। ਬੱਚਾ ਤਾਂ ਇਹਨਾਂ ਨੇ ਬਚਾ ਲਿਆ ਸੀ, ਬੱਚੇ ਨੂੰ ਉਹਨੇ ਪਾਠ ਕਰਾਇਆ, ਸਭ ਕੁਝ ਹੈਗਾ ਹੈ ਜੀ। ਉਹ ਜੋ ਫੈਕਟਸ ਸਾਹਮਣੇ ਆ ਰਹੇ ਆ, ਉਹ ਕਾਊਂਟਰ ਐਨਕਾਊਂਟਰ ਗਲਤ ਹੋਇਆ ਜੀ। ਇਹ ਜਸ਼ਨ ਦੇ ਵਿੱਚ ਸੀ। ਜੇ ਤਰੱਕੀ ਦੇ ਵਿੱਚ ਜਿਹੜਾ ਹੈਗਾ ਨਾ ਇੱਕਦਮ ਵਿਘਨ ਪੈ ਜਾਏ ਤੇ ਇਹਦਾ ਮਤਲਬ ਇਹ ਹੈਗਾ ਆ ਕਿ ਤਰੱਕੀ ਦਾ ਜਿਹੜਾ ਰਸਤਾ ਆ ਨਾ ਉਹ ਕੋਈ ਗਲਤ ਆ ਜੀ।
ਹੂੰ
ਮੇਰੀ ਆਪਣੀ ਇਨਰ ਸੋਚ ਇਹ ਕਹਿੰਦੀ ਹੈ ਤੇ ਇਸ ਕਰਕੇ ਹੈ ਤਾਂ ਹੈਗਾ ਜੀ।
ਹੂੰ
ਬਾਕੀ ਜਿਹੜਾ ਆ ਕਿ ਦਿਨ ਦਾ ਬਿਹੇਵੀਅਰ ਪੁਲਿਸ ਵਾਲਿਆਂ ਦਾ ਹੋਰ ਹੁੰਦਾ, ਸ਼ਾਮ ਤੋਂ ਬਾਅਦ ਇਹਨਾਂ ਦਾ ਜਦੋਂ ਸੂਰਜ ਢਲਦਾ ਜੀ, ਅਸਲੀ ਪੁਲਿਸ ਵਾਲਾ ਤਾਂ ਉਦੋਂ ਪ੍ਰਗਟ ਹੁੰਦਾ ਜੀ ਅੰਦਰੋਂ।
ਹੂੰ
ਤੇ ਇਸ ਕਰਕੇ ਜਿਹੜਾ ਹੈਗਾ ਆਪਾਂ ਇਹਨਾਂ ਦਾ ਡੇ ਟੂ ਡੇ ਬਿਹੇਵੀਅਰ ਤੇ ਨਾ ਜਾਈਏ। ਉੱਥੇ ਹੋਇਆ ਆ ਜ਼ਿਆਦਤੀ ਜ਼ਰੂਰ ਹੋਈ ਹੈਗੀ ਆ ਜੀ, ਤੇ ਸਮਥਿੰਗ is wrong. ਤੇ ਜਿਹੜੀ ਨੇਚਰ ਆ ਨਾ ਜੀ, ਉਹ ਨਹੀਂ ਕਦੀ ਕਿਸੇ ਨੂੰ ਬਖਸ਼ਦੀ ਹੁੰਦੀ। ਤੇ ਜੇ ਮੇਰੀ ਉਹ ਗੱਲ ਜਿਹੜੀ ਹੈ ਠੀਕ ਹੋਈ ਨਾ ਜੀ ਕਿ ਇਹਨਾਂ ਨੇ ਐਨਕਾਊਂਟਰ ਗਲਤ ਕੀਤਾ ਹੋਇਆ, ਤੇ ਫਿਰ ਜਿਹੜੇ ਇਹਦੇ ਕੰਸੀਕੁਐਂਸਿਸ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਜੀ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਭੁਗਤਣਾ ਪੈਂਦਾ ਹੁੰਦਾ, ਕਿਉਂਕਿ ਮੈਂ ਬਹੁਤ ਬੰਦਿਆਂ ਨੂੰ ਦੇਖਿਆ ਜੀ ਵੀ ਜਿਹੜੇ ਪੁਲਿਸ ਵਾਲੇ ਨੇ।
ਇਸ ਕੇਸ 'ਚ ਟੈਕਨੀਕਲ ਆਧਾਰ 'ਤੇ ਜੋ ਦਰਜ ਹੋਇਆ ਕੇਸ ਕੁੱਟਮਾਰ ਦਾ, ਤੇ ਕੀ ਸਜ਼ਾ ਹੋ ਸਕਦੀ ਹੈ ਇਹਨਾਂ ਨੂੰ?
Tiwana ਸਾਹਿਬ, ਪਹਿਲੇ ਤਾਂ ਕੈਰੀਅਰ ਹੀ ਸਪੋਇਲ ਹੋ ਸਕਦਾ ਜੀ। ਵੱਡੀ ਗੱਲ ਤਾਂ ਇਹ ਹੈ ਜਿਸ ਵਰਦੀ ਦੇ ਮਾਣ ਦੇ ਵਿੱਚ ਇਹ ਸਾਰੇ ਕੰਮ ਕਰਦੇ ਆ।
ਹੂੰ
Tiwana ਸਾਹਿਬ, ਆਮ ਆਦਮੀ ਕੋਈ ਇਦਾਂ ਕਰ ਸਕਦਾ ਹੈ ਜੀ? ਕਿਸੇ ਦੇ ਉੱਤੇ ਅਸੀਂ ਹੱਥ ਤੱਕ ਨਹੀਂ ਚੱਕ ਸਕਦੇ, ਕਿਸੇ ਨੂੰ ਟੱਚ ਨਹੀਂ ਕਰ ਸਕਦੇ।
ਨਹੀਂ, ਕਿੰਨੀ ਸਜ਼ਾ ਇਸ ਕੇਸ ਦੇ ਵਿੱਚ ਜਾਂ ਕੀ ਹੋ ਸਕਦਾ ਇਸ ਕੁੱਟਮਾਰ ਦੇ ਵਿੱਚ?
ਫ੍ਰੈਕਚਰ ਫ੍ਰੈਕਚਰ ਆ ਸਰ, ਫ੍ਰੈਕਚਰ ਦੀ ਹੋਣਾ ਲਾਈਫ ਇੰਪ੍ਰਿਜ਼ਨਮੈਂਟ ਤੱਕ ਆ ਜੀ।
ਹੂੰ
ਫ੍ਰੈਕਚਰ ਆ ਤਦੇ ਜਿਹੜਾ ਹੈਗਾ ਆ ਉਹ ਕਿਉਂ ਰਾਜੀਨਾਮਿਆਂ ਦੀ ਕੀਤੀ ਜਾ ਰਹੀ ਹੈਗੀ ਆ ਜਾਂ ਸਾਰਾ ਕੁਝ ਕੀਤਾ ਜਾਂਦਾ ਹੈ। ਅੱਗੇ ਸੱਤ ਸਾਲ ਹੁੰਦੇ ਸੀ, ਹੁਣ ਜਿਹੜੀਆਂ ਨਵੇਂ ਕਾਨੂੰਨਾਂ ਮੁਤਾਬਕ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਹੈ ਜੀ।
ਸਾਰਿਆਂ ਤੇ ਜਾਂ ਫਿਰ ਕਰਮਚਾਰੀ ਹੇਠਲਿਆਂ ਤੇ ਪੈ ਸਕਦਾ ਕੇਸ?
ਨਹੀਂ ਜੀ, ਨਹੀਂ ਨਹੀਂ, ਸਾਰਿਆਂ ਤੇ ਹੋ ਜਾਂਦਾ ਹੈਗਾ। ਜਿਨ੍ਹਾਂ ਨੇ ਪਰਸਨਲੀ ਅਸਾਲਟ ਕੀਤਾ ਆ ਹੁੰਦਾ ਆ, ਉਹਨਾਂ ਦਾ ਜਿਹੜਾ ਆ ਉਹ ਪੂਰੀ ਸਜ਼ਾ ਉਹਨਾਂ ਨੂੰ ਹੁੰਦੀ ਹੈਗੀ ਆ, ਤੇ ਜਿਹੜੇ ਪਾਰਟੀਸਪੈਂਟ ਹੁੰਦੇ ਹੈਗੇ ਆ ਜੀ, ਹਾਫ ਤਾਂ ਉਹ ਉਹਨਾਂ ਨੂੰ ਵੀ ਹੋ ਜਾਂਦੀ ਹੁੰਦੀ ਆ ਜੀ, ਕਿਉਂਕਿ ਉਹ ਇੱਕ ਸੌ ਅੜਤਾਲੀ ਉਣੰਜਾ ਦੇ ਵਿੱਚ ਆ ਜਾਣੇ ਹੈਗੇ ਆ ਜੇ ਜਿੱਦਾਂ ਮਰਜ਼ੀ ਆ, ਜਦੋਂ ਚਾਰ ਬੰਦਿਆਂ ਤੋਂ ਵੱਧ ਹੁੰਦੇ ਆ ਜੀ।
ਹੂੰ ਹੂੰ ਹੂੰ
ਤੇ ਇਸ ਕਰਕੇ ਕਿਉਂਕਿ ਉਸ ਇਹਨਾਂ ਦੀ ਵਰਦੀ ਦਾ ਫਾਇਦਾ, ਇਹਨਾਂ ਨੂੰ ਸ਼ੈਲਟਰ ਮਿਲਣੀ ਹੈਗੀ ਆ, ਉਸ ਚੀਜ਼ ਦਾ ਜਿਹੜਾ ਹੈਗਾ ਕਿੰਨਾ ਕੁ ਡਿਫੈਂਸ ਜਿਹੜਾ ਹੈਗਾ ਉਸ ਚੀਜ਼ ਦੇ ਉੱਤੇ ਸਾਬਤ ਕਰ ਸਕਦੇ ਹੈਗੇ, ਉਹ ਤੇ ਡਿਪੈਂਡ ਕਰੂਗਾ ਜੀ।
ਹੂੰ
ਪਰ ਬਾਕੀ ਇਹ ਹੈ ਜੀ ਸਰ, ਫੇਅਰ ਟਰਾਇਲ ਹੋਣਾ ਹੀ ਨਹੀਂ ਸਰ, ਜੋ ਮਰਜ਼ੀ ਕਰ ਲੈਣ ਜੀ।
ਹੂੰ ਜੀ।
ਹੁੰਦਾ ਕੀ ਹੈ ਜੀ ਕਿ ਆਪਣੇ ਜਿਹੜਾ ਹੈਗਾ ਜਿੱਦਾਂ ਹੁਣ ਆਪਾਂ ਵੀ ਸੌਫਟ ਕਾਰਨਰ ਆ ਜੀ, ਵੀ ਇਹਨਾਂ ਤੇ ਡਿਊਟੀ ਦਾ ਪ੍ਰੈਸ਼ਰ ਹੁੰਦਾ ਹੈਗਾ ਜੀ, ਜੇ ਇਹਨਾਂ ਨੂੰ ਬਿਲਕੁਲ ਸਾਰੇ ਕੰਮ ਲੀਗਲੀ ਕਰਨ ਲੱਗਣ ਤੇ ਫਿਰ ਸੁਸਾਇਟੀ ਕੰਟਰੋਲ ਨਹੀਂ ਹੋ ਸਕਦੀ। ਇਹ ਗੱਲਾਂ ਸੱਚੀਆਂ ਆ ਜੀ, ਇਹਦੇ ਵਿੱਚ ਦੋ ਰਾਏ ਨਹੀਂ ਜੀ।
ਹੂੰ
ਪਰ ਇਸ ਕਰਕੇ ਜਿਹੜਾ ਹੈਗਾ ਉਸ ਚੀਜ਼ ਦਾ ਜਿਹੜਾ ਆ ਇਹਨਾਂ ਨੂੰ ਫਿਰ ਬੈਨੀਫਿਟ ਵੀ ਹੁੰਦਾ ਆ ਇਹਨਾਂ ਗੱਲਾਂ ਦੇ ਉੱਤੇ।
ਹੂੰ ਹੂੰ
ਸੋ ਇਸ ਕਰਕੇ ਸਰ ਇਹਨਾਂ ਨੂੰ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ, ਪਰ ਹਾਂਜੀ ਇੱਕ ਫੇਅਰ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈਗੀ। ਜਿੱਥੇ ਤੱਕ ਪੰਜਾਬ ਦੀ ਗੱਲ ਹੈ ਜਨਾਬ, ਸੀਬੀਆਈ ਦੀ ਗੱਲ ਕਰਦੇ ਆ ਸਭ ਲੋਕਾਂ ਕੋਲ ਜਦੋਂ ਸਟੇਟ ਜਿਹੜਾ ਹੈਗੀ ਆ ਉਹ ਫੇਅਰ ਐਕਟ ਨਾ ਕਰਦੀ ਹੋਵੇ ਤੇ ਹੋਰ ਲੋਕਾਂ ਕੋਲ ਆਪਸ਼ਨ ਕੀ ਹੈਗੀ ਆ? ਹੁਣ ਐਫ ਬੀ ਆਈ ਦੀ ਇਨਕੁਆਇਰੀ ਤਾਂ ਮੰਗਣੋਂ ਰਹੇਗੀ, ਸੀਬੀਆਈ ਦੀ ਕਹਿਣਗੇ ਜੀ।
ਹੂੰ ਹੂੰ
ਤੇ ਇਸ ਕਰਕੇ ਜੀ ਠੀਕ ਹੈ ਜੀ, ਜੋ ਮਤਲਬ ਅਗਲੇ ਮੰਗ ਕਰ ਰਹੇ ਉਹਨਾਂ ਦੀ ਮੰਗ ਸੀਬੀਆਈ ਦੀ ਜਾਂ ਜਾਇਜ਼ ਹੈ ਜੀ।
Thank you, thank you, thank you, ਮਿਹਰਬਾਨੀ, ਮਿਹਰਬਾਨੀ।
ਮਿਹਰਬਾਨੀ।
ਕਈ ਸਾਰੇ ਕਮੈਂਟ ਆਏ ਨੇ ਸ਼ਾਇਦ। ਠੀਕ ਹੈ, ਤੁਹਾਡੀ ਵਿਚਾਰਧਾਰਾ ਆਪਣੀ ਜਗ੍ਹਾ ਸਹੀ ਹੈ, ਮੇਰੀ ਆਪਣੀ ਵਿਚਾਰਧਾਰਾ ਗਲਤ ਵੀ ਹੋ ਸਕਦੀ ਹੈ, ਪਰ ਜਿਵੇਂ ਤੁਹਾਡੇ ਆਏ ਮੈਂ ਕਮੈਂਟ ਪੜ੍ਹ ਰਿਹਾ ਸਾਰੇ ਸੱਜਣਾ ਦੇ, ਪਰ ਮੈਂ ਓਵਰਆਲ ਪੰਜਾਬ ਪੁਲਿਸ ਦੇ ਜੋ ਡਿੱਗਦਾ ਮੋਰਲ ਹੈ ਉਸ ਦਾ ਵੀ ਮੈਨੂੰ ਮੈਂ ਜ਼ਿਕਰ ਕਰ ਰਿਹਾ ਕਿ ਇਹ ਠੀਕ ਹੈ ਕਿ ਹੋਇਆ ਮੰਦਭਾਗਾ, ਨਹੀਂ ਸੀ ਬਣਦੀ ਸਜ਼ਾ, ਬਣ ਹੋਣੀ ਚਾਹੀਦੀ ਹੈ, ਪਰ ਡਿੰਪੇ ਦਾ ਭਰਾ ਤਾਂ ਬੇਟੇ ਦਾ ਦੋਸਤ ਹੈ ਜੀ, ਬਹੁਤ ਵਧੀਆ ਅਫਸਰ ਹੈ, ਜ਼ਿੰਦਗੀ ਜਿੰਦਾਬਾਦ, ਲੌਰਾ ਸਿੰਘ ਪੰਧੇਰ ਕਹਿੰਦੇ। ਜੱਸੀ ਜੀ ਤਾਂ ਵਿਚਾਰੇ ਅੱਜ ਵੀ ਸੁਪਨਿਆਂ 'ਚ ਹੀ ਨੇ। Thank you Aujla Sahib, ਕਾਲ ਨਹੀਂ ਆਈ ਅੱਜ ਤੁਹਾਡੀ, ਕੋਈ ਨਹੀਂ, thank you. ਖੈਰ ਓਵਰਆਲ ਮੈਂ ਕਿਉਂਕਿ ਮਨੁੱਖੀ ਵਿਵਹਾਰ ਦੇ ਮੁਤਾਬਕ ਜਾਂ ਉਹਨਾਂ ਸਥਿਤੀਆਂ ਦੇ ਮੁਤਾਬਕ ਗੱਲ ਕਰ ਰਿਹਾ, ਮੈਂ ਪੰਜਾਬ ਪੁਲਿਸ ਨੂੰ ਕੋਈ ਬਰੀ ਨਹੀਂ ਕਰ ਰਿਹਾ, ਹੋਇਆ ਮੰਦਭਾਗਾ, ਪਰ ਇਸ 'ਤੇ ਜਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ ਜਾਂ ਓਵਰਆਲ ਪੰਜਾਬ 'ਤੇ ਜਿਸ ਤਰ੍ਹਾਂ ਦਾ ਇਸ ਸਥਿਤੀ ਦਾ ਅਸਰ ਪੈਣਾ, ਉਸ ਪ੍ਰਤੀ ਵੀ ਮੈਂ ਫਿਕਰਮੰਦ ਹਾਂ। ਧੰਨਵਾਦ। ਅਤੇ ਲਓ ਦੋਸਤੋ, ਧੰਨਵਾਦ ਸਭ ਸੱਜਣਾ ਸਨੇਹੀਆਂ ਦਾ। ਅਤੇ ਆਪਾਂ ਕੱਲ੍ਹ ਡਾਕਟਰ ਕੇਹਰ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ ਸੀ, ਉਮੀਦ ਹੈ ਅੱਜ ਵੀ ਕਿਸੇ ਸ਼ਖਸੀਅਤ ਨੂੰ ਲਵਾਂਗੇ। ਸ਼ਾਮ ਨੂੰ ਕਈ ਵਾਰੀ ਲੇਟ ਹੋ ਜਾਂਦਾ, ਸੋ ਕੋਸ਼ਿਸ਼ ਹੈ ਕਿ ਰੋਜ਼ ਜ਼ਰੂਰ ਇੱਕ ਅੱਧੀ ਵੀਡੀਓ ਕੀਤੀ ਜਾਵੇ ਪਿਛਲੇ ਕੁਛ ਦਿਨਾਂ ਦੀ ਬ੍ਰੇਕ ਤੋਂ ਬਾਅਦ। ਸੋ ਉਹ ਵੀਡੀਓ ਡਾਕਟਰ ਕੇਹਰ ਸਿੰਘ ਹੋਰਾਂ ਦਾ, ਡਾਕਟਰ ਗਰਗ ਸਾਹਿਬ ਦਾ, ਕੁਕੀ ਗਿੱਲ ਜੀ ਹੋਰਾਂ ਦਾ, ਉਹ ਤੁਸੀਂ ਆਪਣੇ YouTube link 'ਤੇ ਵੇਖ ਸਕਦੇ ਹੋ। ਚੰਗਾ ਲੱਗਦਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ, ਚੰਗਾ ਲੱਗਦਾ ਲਾਈਕ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਰੀਚ ਵਗੈਰਾ ਕਾਫੀ ਡਾਊਨ ਸੀ, ਥੋੜ੍ਹਾ ਇੰਪਰੂਵ ਕੀਤਾ ਸਿਲਸਿਲੇ ਨੂੰ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਹੁਣ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।